ਅੱਜ ਦੀ ਮੇਰੀ ਇਹ ਵੀਡੀਓ ਸ਼ੇਅਰ ਕਰਕੇ ਘਰ ਘਰ ਪਹੁੰਚਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਮੈਂ ਆਪਦੇ ਨਿੱਜ ਦੀ ਖਾਤਰ ਵੀਡੀਓ ਨਹੀਂ ਬਣਾ ਰਿਹਾ ਤੇ ਅੱਜ ਦੀ ਮੇਰੀ ਵੀਡੀਓ ਉਹੀ ਬੰਦਾ ਸ਼ੇਅਰ ਕਰੂਗਾ ਜਿਹਦੀ ਜ਼ਮੀਰ ਜਾਗਦੀ ਆ, ਕਿਉਂਕਿ ਅੱਜ ਮੈਂ ਗੱਲ ਕਰਨੀ ਆ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਬਾਰੇ, ਜਿਹੜਾ ਕਿ ਗਿੱਦੜਬਾਹੇ ਤੋਂ ਜਿਮਨੀ ਚੋਣ ਲੜਨ ਜਾ ਰਿਹਾ। ਸੁਖਰਾਜ ਸਿੰਘ ਨਿਆਮੀ ਵਾਲਾ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਾਰੇ ਲੋਕਾਂ ਤੋਂ, ਪੰਜਾਬ ਵਾਸੀਆਂ ਤੋਂ ਪੁੱਛਣਾ ਚਾਹਣਾ ਵੀ ਕਿਤੇ ਸੁਖਰਾਜ ਸਿੰਘ ਨਿਆਮੀ ਵਾਲੇ ਨੂੰ ਭੁੱਲ ਤਾਂ ਨਹੀਂ ਗਏ, ਜਿਹੜਾ ਕਿ ਅੱਠ ਸਾਲਾਂ ਤੋਂ ਆਪਦੇ ਪਿਓ ਦਾ ਇਨਸਾਫ ਮੰਗ ਰਿਹਾ। ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਬਹਿਬਲ ਕਲਾਂ ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਲਈ ਮੋਰਚਾ ਲੱਗਿਆ ਸੀ, ਤਾਂ ਉਸ ਵਕਤ ਕੁਝ ਕੁ ਅਣਪਛਾਤੀ ਪੁਲਿਸ ਦੇ ਵੱਲੋਂ ਦੋ ਵਿਅਕਤੀਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਇੱਕ ਤਾਂ ਸੀ ਸਰਦਾਰ ਕ੍ਰਿਸ਼ਨ ਭਗਵਾਨ ਸਿੰਘ ਤੇ ਦੂਸਰਾ ਸੀ ਗੁਰਜੀਤ ਸਿੰਘ ਸਰਾਵਾਂ। ਕਿਉਂਕਿ ਸਾਡੇ ਲੋਕਾਂ ਦੀ ਯਾਦਾਸ਼ਤ ਬਹੁਤ ਕਮਜ਼ੋਰ ਆ, ਇਹਨਾਂ ਨੂੰ ਯਾਦ ਕਰਾਉਣਾ ਪੈਂਦਾ ਵੀ ਭਾਈ ਆਹ ਗੱਲਾਂ ਯਾਦ ਰੱਖਿਓ। ਤੇ ਸੁਖਰਾਜ ਸਿੰਘ ਨਿਆਮੀ ਵਾਲਾ ਪਿਛਲੇ ਅੱਠ ਸਾਲਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਦੇ ਲਈ ਤੇ ਆਪਦੇ ਪਿਓ ਦੇ ਇਨਸਾਫ ਦੇ ਲਈ ਮੋਰਚਾ ਲਾ ਕੇ ਬੈਠਾ ਸੀ। ਸਰਕਾਰਾਂ ਬਦਲਦੀਆਂ ਰਹੀਆਂ, ਆਉਂਦੀਆਂ ਜਾਂਦੀਆਂ ਰਹੀਆਂ, ਪਰ ਕਿਸੇ ਨੇ ਅੱਜ ਤੱਕ ਇਨਸਾਫ ਨਹੀਂ ਦਿੱਤਾ। ਨਾ ਉਸ ਪੁਲਿਸ ਅਧਿਕਾਰੀਆਂ ਦਾ ਪਤਾ ਲੱਗਿਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ। ਆਹ ਤਾਂ ਹਾਲਾਤ ਨੇ ਪੰਜਾਬ ਦੇ। ਤੇ ਅਖੀਰ ਸੁਖਰਾਜ ਸਿੰਘ ਨਿਆਮੀ ਵਾਲੇ ਨੇ ਜਿਮਨੀ ਚੋਣ ਲੜਨ ਦਾ ਫੈਸਲਾ ਲਿਆ। ਫੈਸਲਾ ਵੀ ਸਹੀ ਲਿਆ। ਜਦੋਂ ਇਨਸਾਫ ਨਹੀਂ ਕਿਸੇ ਪਾਸਿਓਂ ਮਿਲ ਰਿਹਾ, ਸਾਡੀਆਂ ਸਰਕਾਰਾਂ ਫੇਲ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਜਾਂਦੀ ਆ, ਉਹਦਾ ਇਨਸਾਫ ਨਹੀਂ ਮਿਲਿਆ, ਅਖੀਰ ਫਿਰ ਕਿਸੇ ਨੂੰ ਤਾਂ ਮੈਦਾਨ ਦੇ ਵਿੱਚ ਆਉਣਾ ਹੀ ਪੈਣਾ। ਤੇ ਹੁਣ ਸਾਡੇ ਤੁਸੀਂ ਮੀਡੀਆ ਦੀ ਹਾਲਤ ਦੇਖ ਲਓ। ਆਹ ਇੱਕ ਮੀਡੀਆ ਚੈਨਲ ਨੇ ਆਹ ਫੋਟੋ ਪਾਈ ਆ, ਸਾਰੇ ਉਮੀਦਵਾਰਾਂ ਦੇ ਨਾਮ ਲਿਖਤੇ ਵੀ ਭਾਈ ਆਹ ਚੋਣ ਲੜ ਰਹੇ ਆ ਗਿੱਦੜਬਾਹੇ ਤੋਂ, ਪਰ ਸੁਖਰਾਜ ਸਿੰਘ ਨਿਆਮੀ ਵਾਲੇ ਨੂੰ ਕੋਈ ਮੀਡੀਆ ਚੈਨਲ ਵੀ ਨਹੀਂ ਕਵਰ ਕਰ ਰਿਹਾ, ਉਹਨੂੰ ਕੋਈ ਦਿਖਾਈ ਨਹੀਂ ਰਿਹਾ। ਉਹ ਅਸੀਂ ਪਿੱਟ ਸਿਆਪਾ ਕਰਦੇ ਆ ਵੀ ਸਰਕਾਰਾਂ ਜੀ ਜੀਰੀ ਨਹੀਂ ਚੱਕਦੀਆਂ, ਇਹ ਨਹੀਂ ਕਰਦੀਆਂ, ਉਹ ਨਹੀਂ ਕਰਦੀਆਂ। ਗਲੀਆਂ ਨਾਲੀਆਂ ਦੇ ਵਿੱਚ ਸਾਨੂੰ ਉਲਝਾਇਆ ਪਿਆ ਪਿਛਲੇ ਪਚੱਤਰ ਸਾਲਾਂ ਤੋਂ, ਆ ਗਲੀਆਂ ਨਾਲੀਆਂ ਦੇ ਵਿੱਚ ਹੀ ਤੁਹਾਨੂੰ ਫਸਾਇਆ ਗਿਆ। ਪਿੱਟ ਸਿਆਪਾ ਕਰਦੇ ਹੋ ਬਾਅਦ ਦੇ ਵਿੱਚ, ਤੇ ਆਪਦੇ ਬੰਦਿਆਂ ਨੂੰ ਵੋਟ ਤੁਸੀਂ ਤਾਂ ਵੀ ਨਹੀਂ ਪਾਉਂਦੇ। ਆ ਗਿੱਦੜਬਾਹੇ ਵਾਲਿਓ, ਬਾਅਦ ਦੇ ਵਿੱਚ ਵੀ ਤਾਂ ਤੁਸੀਂ ਕਿਰਦਾਰ ਕੁਸ਼ੀ ਕਰੋਗੇ ਹੀ ਸੁਖਰਾਜ ਸਿੰਘ ਨਿਆਮੀ ਵਾਲੇ ਦੀ ਵੀ ਉਹ ਹਰਾਤਾ ਜੀ, ਐਂ ਕਰਤਾ ਜੀ, ਵੋਟਾਂ ਨਹੀਂ ਪਾਈਆਂ ਜੀ, ਸਾਡਾ ਬੰਦਾ ਜਿੱਤ ਗਿਆ ਜੀ।
ਹੁਣ ਜਿਹੜੀ ਕਿਰਦਾਰ ਕੁਸ਼ੀ ਕਰਨੀ ਆ ਤੁਸੀਂ, ਜਿਹੜੀ ਕਮੈਂਟਬਾਜ਼ੀ ਕਰਨੀ ਆ, ਹੁਣ ਹੀ ਕਰ ਲਓ, ਪਹਿਲਾਂ ਹੀ ਆਪਦੀ ਔਕਾਤ ਦਿਖਾ ਦਿਓ। ਮੈਂ ਤਾਂ ਕਹਿਣਾ, ਕਿਉਂਕਿ ਸਦੀਆਂ ਤੋਂ ਚੱਲਦਾ ਆਇਆ, ਸੱਚੇ ਬੰਦੇ ਦੀ ਇੱਥੇ ਕੋਈ ਕਦਰ ਨਹੀਂ ਹੈਗੀ। ਜ਼ਰੂਰੀ ਨਹੀਂ ਹੁੰਦਾ ਕਿ ਜੰਗ ਜਿੱਤਣ ਦੇ ਲਈ ਹੀ ਲੜੀ ਜਾਵੇ, ਕਈ ਵਾਰ ਜੰਗ ਇਹ ਦੱਸਣ ਦੇ ਲਈ ਵੀ ਲੜੀ ਜਾਂਦੀ ਆ ਕਿ ਸਾਡੀਆਂ ਜ਼ਮੀਰਾਂ ਜਾਗਦੀਆਂ ਨੇ, ਸਾਡੀ ਜ਼ਮੀਰ ਨਹੀਂ ਮਰੀ ਹੋਈ। ਤੇ ਦੇਖਣਾ ਇਹ ਹੋਊਗਾ ਵੀ ਕਿੰਨੇ ਕੁ ਲੋਕ ਗਿੱਦੜਬਾਹੇ ਦੇ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਸਾਥ ਦਿੰਦੇ ਆ। ਮੈਨੂੰ ਚਾਹੇ ਚੰਗਾ ਬੋਲੋ, ਚਾਹੇ ਮਾੜਾ ਬੋਲੋ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ, ਪਰ ਜਿਹੜੀ ਗੱਲ ਸੱਚੀ ਆ ਤਾਂ ਸੱਚੀ ਆ। ਅਸੀਂ ਛਿੱਤਰ ਵੀ ਉਹਨਾਂ ਦੇ ਕੋਲੋਂ ਹੀ ਖਾਂਦੇ ਆ ਤੇ ਬਾਅਦ ਦੇ ਵਿੱਚ ਵੋਟਾਂ ਵੀ ਅਸੀਂ ਉਹਨਾਂ ਨੂੰ ਹੀ ਪਾਉਣੇ। ਇਹ ਸਾਡੇ ਪੰਜਾਬ ਦੇ ਲੋਕਾਂ ਦੇ ਹਾਲਾਤ ਆ, ਚਾਹੇ ਗੁੱਸਾ ਕਰਿਓ ਚਾਹੇ ਕੁਛ ਕਰਿਓ, ਮੈਨੂੰ ਕੋਈ ਚੱਕਰ ਨਹੀਂ ਹੈ। ਕਦੋਂ ਤੱਕ ਅਸੀਂ ਛਿੱਤਰ ਖਾਂਦੇ ਰਹਾਂਗੇ, ਮੈਨੂੰ ਤੁਸੀਂ ਐਂ ਦੱਸੋ। ਗਿੱਦੜਬਾਹੇ ਵਾਲਿਓ, ਫੈਸਲਾ ਤਾਂ ਹੁਣ ਸਾਹਮਣੇ ਹੀ ਆ। ਬਸ ਮੈਂ ਤੁਹਾਡੇ ਸਾਹਮਣੇ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਹੁਤ ਕੁਛ ਹੋ ਗਿਆ, ਕਿੰਨਾ ਕੁਛ ਹੋ ਗਿਆ, ਮੈਨੂੰ ਐਂ ਦੱਸ ਦਿਓ ਤੁਹਾਨੂੰ ਇਨਸਾਫ ਕਿੱਥੇ ਮਿਲਿਆ? ਜੇ ਹਜੇ ਵੀ ਤੁਹਾਡੀ ਜ਼ਮੀਰ ਨੂੰ ਮੇਰੀਆਂ ਗੱਲਾਂ ਸੁਣ ਕੇ ਹਲੂਣਾ ਨਾ ਵੱਜਿਆ, ਜੇ ਹਜੇ ਵੀ ਤੁਸੀਂ ਅੱਖਾਂ ਆਪਦੀਆਂ ਨਾ ਖੋਲੀਆਂ, ਤਾਂ ਤੁਸੀਂ ਆਪਦੀ ਪੀੜ੍ਹੀ ਦਾ ਵੀ ਭਵਿੱਖ ਬਰਬਾਦ ਕਰ ਲੈਣਾ। ਜਿਹੜੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ, ਆਉਣ ਵਾਲੀ ਪੀੜ੍ਹੀ ਤੋਂ ਤਾਂ ਜਵਾਕ ਵੀ ਨਹੀਂ ਜੰਮੇ ਜਾਣੇ। ਹੁਣ ਫੈਸਲਾ ਤੁਸੀਂ ਕਰ ਲਿਓ। ਐਤਕੀ ਨੇਰੀ ਆਉਣੀ ਚਾਹੀਦੀ ਆ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਲਈ, ਗਿੱਦੜਬਾਹੇ ਤੋਂ ਪਤਾ ਲੱਗਣਾ ਚਾਹੀਦਾ। ਹਜੇ ਤੱਕ ਤਾਂ ਕਈਆਂ ਨੂੰ ਇਹ ਨਹੀਂ ਪਤਾ ਕਿ ਗਿੱਦੜਬਾਹੇ ਤੋਂ ਸੁਖਰਾਜ ਸਿੰਘ ਨਿਆਮੀ ਵਾਲਾ ਜਿਮਨੀ ਚੋਣ ਲੜ ਰਿਹਾਗਾ, ਕਿਉਂਕਿ ਸਾਡਾ ਮੀਡੀਆ ਨਹੀਂ ਕਵਰ ਕਰ ਰਿਹਾ। ਹੁਣ ਆਮ ਲੋਕਾਂ ਦੇ ਉੱਪਰ ਗੱਲ ਟਿਕੀ ਹੋਈ ਆ। ਲੋਕੋ ਤੇ ਨੌਜਵਾਨਾਂ ਅੱਗੇ ਬੇਨਤੀ ਆ ਗਿੱਦੜਬਾਹੇ ਦੇ ਅੱਗੇ ਵੀ ਜ਼ੋਰ ਲਾ ਦਿਓ, ਨੇਰੀ ਆਉਣੀ ਚਾਹੀਦੀ ਆ ਸੁਖਰਾਜ ਸਿੰਘ ਨਿਆਮੀ ਵਾਲੇ ਦੇ ਹੱਕ ਦੇ ਵਿੱਚ। ਕੱਲ ਨੂੰ ਤੁਸੀਂ ਇਹ ਕਹਿਣ ਜੋਗੇ ਤਾਂ ਹੈਗੇ ਹੋ ਕਿ ਵੋਟ ਪਾਈ ਸੀ ਤਾਂ ਸੱਚੇ ਸੁੱਚੇ ਕਿਰਦਾਰ ਵਾਲੇ ਬੰਦੇ ਨੂੰ ਪਾਈ ਸੀ, ਚਾਹੇ ਜਿੱਤ ਗਿਆ ਚਾਹੇ ਹਾਰ ਗਿਆ, ਇੰਨੀ ਗੱਲ ਤਾਂ ਕਹਿਣ ਜੋਗੇ ਹੈਗੇ ਹੋ ਕੱਲ ਨੂੰ। ਬਾਕੀਆਂ ਨੂੰ ਵੀ ਤਾਂ ਮੌਕੇ ਦੇ ਕੇ ਦੇਖ ਹੀ ਲਏ, ਉਹ ਸੁਖਰਾਜ ਸਿੰਘ ਨੂੰ ਇੱਕ ਮੌਕਾ ਦੇ ਦਿਓ। ਪਿਛਲੇ ਅੱਠ ਸਾਲਾਂ ਤੋਂ ਜਿਹੜਾ ਲੜਾਈ ਲੜ ਰਿਹਾ ਹੈਗਾ, ਉਹਨੂੰ ਮੌਕਾ ਦੇ ਕੇ ਦੇਖ ਲਓ, ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੇ ਹੁਣ ਮੇਰੀ ਇਹ ਵੀਡੀਓ ਸ਼ੇਅਰ ਕਰਕੇ ਘਰ ਘਰ ਪਹੁੰਚਾਉਣੀ ਤੁਹਾਡੇ ਹੱਥ ਵੱਸ ਆ। ਮੈਂ ਆਪਦਾ ਫਰਜ਼ ਨਿਭਾਤਾ, ਹੁਣ ਤੁਹਾਡੀ ਵਾਰੀ ਆ। ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।